ਸਾਵਨ ਦੀ ਸੰਕ੍ਰਾਂਤੀ ਦੇ ਪਾਵਨ ਮੌਕੇ ਤੇ ਸ਼ਹਿਰ ਦੇ ਪ੍ਰਮੁੱਖ ਮੰਦਰਾਂ ਵਿੱਚ ਭਗਤਾਂ ਦੀ ਭੀੜ ਉਮੜ ਪਈ। ਭਗਤਾਂ ਨੇ ਭਗਵਾਨ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਪੂਜਾ ਅਰਚਨਾ ਕੀਤੀ ਅਤੇ ਆਪਣੇ ਪਰਿਵਾਰ ਦੀ ਖੁਸ਼ਹਾਲੀ, ਸ਼ਾਂਤੀ ਲਈ ਅਰਦਾਸ ਕੀਤੀ। ਇਸ ਮੌਕੇ ਤੇ ਭਗਤਾਂ ਨੇ ਭਗਵਾਨ ਨੂੰ ਵੱਖ-ਵੱਖ ਕਿਸਮ ਦੇ ਵਿਅੰਜਨ, ਮਿਠਾਈਆਂ ਅਤੇ ਫਲਾਂ ਦਾ ਭੋਗ ਲਾਇਆ। ਮੰਦਰ ਨੂੰ ਖਾਸ ਤਰੀਕੇ ਨਾਲ ਸਜਾਇਆ ਗਿਆ ਸੀ ਅਤੇ ਸਵੇਰ ਤੋਂ ਹੀ ਪੂਜਾ ਪਾਠ ਤੇ ਧਾਰਮਿਕ ਅਨੁਸ਼ਠਾਨ ਚੱਲਦੇ ਰਹੇ। ਸ਼ਹਿਰ ਦੇ ਪ੍ਰਮੁੱਖ ਮੰਦਰਾਂ ਵਿੱਚ ਹਾਜ਼ਰ ਪੁਜਾਰੀਆਂ ਤੇ ਵਿਦਵਾਨਾਂ ਨੇ ਸਾਵਨ ਮਹੀਨੇ ਦੀ ਮਹੱਤਤਾ ਤੇ ਰੋਸ਼ਨੀ ਪਾਉਂਦੇ ਭਗਤਾਂ ਨੂੰ ਇਸ ਦਾ ਅਧਿਆਤਮਕ ਮਹੱਤਵ ਸਮਝਾਇਆ।
संक्रांति पर्व जो है बड़ी धूमधाम से मनाया गया, जिसमें दूर दूर से भक्त भगवान लक्ष्मी नारायण जी का आशीर्वाद प्राप्त करने के लिए आए। उन्होंने प्रातः आरती के समय श्री लक्ष्मी नारायण भगवान जी का आशीर्वाद प्राप्त किया और बड़ी खुशी से उन्होंने आरती की। भगवान जी की अर्चना करने के उपरांत उन्होंने जो महीना सुनाया जाता है वो महीना सुना। श्रावण का महीना, कर्क की संक्रांति, षष्ठी तिथि, बुधवार, वो लक्ष्मी नारायण भगवान की जय।
ਬਹੁਤ ਅੱਛਾ ਹੈਗਾ ਜੀ। ਸਾਵਣ ਦਾ ਮਹੀਨਾ ਸ਼ਿਵ ਜੀ ਦਾ ਮਹੀਨਾ ਚੱਲ ਰਿਹਾ ਔਰ ਇਸ ਮਹੀਨੇ 'ਚ ਸ਼ਿਵ ਜੀ ਦੀ ਜਿੰਨੀ ਪੂਜਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਔਰ ਸਭ ਲੋਕ ਇਸ ਲਈ ਸ਼ਿਵਾਲਿਆਂ 'ਚ ਸੋਮਵਾਰ ਨੂੰ ਪੂਰਾ ਭਰਮਾਰ ਹੁੰਦੀ ਹੈ ਪਬਲਿਕ ਦੀ, ਭਗਤ ਜਨ ਜਾਂਦੇ ਨੇ ਸਾਰੇ।
ਸਾਵਣ ਦਾ ਮਹੀਨਾ ਸ਼ਿਵ ਜੀ ਦਾ ਮਹੀਨਾ ਹੈ। ਸਪੈਸ਼ਲ ਸ਼ਿਵ ਜੀ ਦੀ ਪੂਜਾ ਕੀਤੀ ਜਾਂਦੀ ਹੈ ਇਸ ਮਹੀਨੇ। ਔਰ ਔਰ ਤੀਆਂ ਦਾ ਤੀਆਂ ਦਾ ਤਿਉਹਾਰ ਇੱਥੇ ਮਨਾਇਆ ਜਾਂਦਾ ਹਰ ਸੰਡੇ ਨੂੰ।
ਸਾਉਣ ਦੇ ਮਹੀਨੇ ਦੀ ਸੰਗਰਾਂਦ ਤੇ ਅੱਜ ਸ਼ਹਿਰ ਦੇ ਮੰਦਰਾਂ ਵਿੱਚ ਭਗਤ ਜਨ ਮੱਥਾ ਟੇਕਣ ਪਹੁੰਚੇ। ਉਹਨਾਂ ਨੇ ਮੱਥਾ ਟੇਕ ਕੇ ਪ੍ਰਭੂ ਕੋਲੋਂ ਆਪਣੇ ਤੇ ਆਪਣੇ ਪਰਿਵਾਰ ਦੀ ਸੁਖਕਾਮਨਾ ਮੰਗੀ ਤੇ ਆਸ਼ੀਰਵਾਦ ਲਿਆ। ਕੈਮਰਾਮੈਨ ਸੁਨੀਲ ਦੇ ਨਾਲ ਮੈਂ ਆਰ ਕੇ ਸੋਨੀ, Fastway khabarnama, Amritsar.